ਅੰਮ੍ਰਿਤਸਰ ਦੇ ਕਾਲਾ ਘਨਪੁਰ ਖੰਡਵਾਲਾ ਗੁਰਦੁਆਰਾ ਸ਼੍ਰੀ ਹਰਗੋਬਿੰਦ ਸਾਹਿਬ ਜੀ ਦੇ ਵਿੱਚ ਪ੍ਰਧਾਨਗੀ ਦੀ ਚੋਣ ਨੂੰ ਲੈ ਕੇ ਹੋਇਆ ਵੱਡਾ ਬਵਾਲ। ਦੱਸ ਦਈਏ ਕਿ ਪ੍ਰਧਾਨਗੀ ਦੀ ਚੋਣ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚੋਣ ਪ੍ਰਕਿਰਿਆ ਚੱਲ ਰਹੀ ਸੀ, ਤਾਂ ਦੂਜੀ ਧਿਰ ਵੱਲੋਂ ਇਸ ਚੋਣ ਪ੍ਰਕਿਰਿਆ ਦੇ ਉੱਤੇ ਸਵਾਲ ਚੁੱਕੇ ਗਏ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੂਜੀ ਧਿਰ ਦਾ ਪੱਖ ਪੂਰ ਰਹੀ ਹੈ, ਇਸ ਵਾਸਤੇ ਇੱਕ ਧਿਰ ਵੱਲੋਂ ਇਸ ਪ੍ਰਧਾਨਗੀ ਦੀ ਚੋਣ ਦਾ ਬਾਈਕਾਟ ਕੀਤਾ ਗਿਆ। ਉਸ ਤੋਂ ਬਾਅਦ ਕਾਫੀ ਰੋਸ਼ ਵੀ ਪਾਇਆ ਗਿਆ, ਤਾਂ ਇਸ ਤੋਂ ਬਾਅਦ ਦੂਜੀ ਧਿਰ ਵੱਲੋਂ ਜਿਸ ਵੱਲੋਂ ਬਾਈਕਾਟ ਕੀਤਾ ਗਿਆ ਸੀ, ਉਹਨਾਂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ। ਤਾਂ ਮਾਹੌਲ ਭਖਦਾ ਦੇਖ ਕੇ ਸੇਵਾਦਾਰਾਂ ਵੱਲੋਂ ਦਖਲ ਅੰਦਾਜ਼ੀ ਵੀ ਦੇਣੀ ਪਈ। ਉਸ ਤੋਂ ਬਾਅਦ ਮਾਹੌਲ ਸ਼ਾਂਤ ਹੋ ਗਿਆ।
ਪਿਆਰ ਨਾਲ ਬੈਠੋ ਵੀਰ ਜੀ, ਪਿਆਰ ਦੇ ਨਾਲ, ਐਵੇਂ ਨਾ ਕਰੋ। ਇਹ ਸਭ ਕੁਝ ਦੁਨੀਆ ਵੇਖਣੀ ਰਾਏ ਵੇਖਣੀ ਆ। ਇਹ ਗੁਰੂ ਦੇ ਸਿੰਘ ਸੋ ਬੇਨਤੀ ਆ, ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੀਆਂ ਸੰਗਤਾਂ ਨੇ ਉਹ ਪਿਆਰ ਨਾਲ ਸੱਜਣ ਜਿਹੜੇ ਚਾਹੁੰਦੇ ਆ ਕਿ ਗੁਰਸਿੱਖਾਂ ਦੀ ਚੋਣ ਹੋਵੇ, ਜਿਹੜੇ ਗੁਰਸਿੱਖ ਗੁਰੂ ਦੇ ਪਿਆਰੇ ਆ।
ਆ ਵੇਖ ਲਓ ਹਾਲ। ਵੈਸੇ ਇਹ ਪ੍ਰਧਾਨਗੀ ਦਾ ਇਜਲਾਸ ਮੈਨੂੰ ਲੱਗਦਾ ਵੀ ਗੁਰੂ ਘਰ ਜਿੱਥੇ ਸਾਡੇ ਗੁਰੂ ਸਾਹਿਬ ਸੁਸ਼ੋਭਿਤ ਹੈ, ਉੱਥੋਂ ਹਟਾ ਕੇ ਕਿਤੇ ਹੋਰ ਕਰ ਲੈਣਾ ਚਾਹੀਦਾ, ਕਿਉਂਕਿ ਜੇ ਇਦਾਂ ਹੀ ਕੜਿੰਗੀਆਂ ਫਸਾਉਣੀਆਂ ਆ ਤੇ ਇਹ ਵੀ ਨਹੀਂ ਦੇਖਣਾ ਵੀ ਅਸੀਂ ਸਾਡਾ ਸਰਬਉੱਚ ਗੁਰੂ ਜਿਹੜੇ ਨੇ ਉਹ ਸਾਡੇ ਸਾਹਮਣੇ ਨੇ ਔਰ ਉੱਥੇ ਅਸੀਂ ਗੱਲਾਂ ਇਦਾਂ ਦੀਆਂ ਨਹੀਂ ਕਰ ਸਕਦੇ। ਮਤਲਬ ਇਹ ਚੀਜ਼ਾਂ ਜਿਹੜੀਆਂ ਨੇ ਸ਼ੋਭਦੀਆਂ ਨਹੀਂ, ਖਾਸ ਕਰਕੇ ਪੰਜਾਬੀਆਂ ਨੂੰ ਨਹੀਂ ਸ਼ੋਭਦੀਆਂ, ਜਿਹੜੀਆਂ ਦਸਤਾਰਾਂ ਸਜਾ ਕੇ ਗੁਰੂ ਘਰ ਦੀ ਸੇਵਾ ਲੈਣ ਦੇ ਲਈ ਇਹ ਸਾਰਾ ਕੁਝ ਕਰ ਰਿਹਾ, ਇਹ ਸਾਡੀਆਂ ਕੰਗਣੀਆਂ ਪਾ ਰਿਹਾ। ਇੱਥੇ ਮਤਲਬ ਸ਼ਰਮ ਦੀ ਗੱਲ ਤੇ ਇਹ ਵੀ ਹੈ ਵੀ ਇੱਥੇ ਐਸਜੀਪੀਸੀ ਮੈਂਬਰ ਵੀ ਬੈਠੇ ਨੇ ਔਰ ਜਦੋਂ ਇਦਾਂ ਦੀਆਂ ਵੀਡੀਓ ਵਾਇਰਲ ਹੋਣੀਆਂ।